ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਰਾਜਿੰਦਰ ਸਿੰਘ DDS news ਤੋਂ ਤੁਹਾਡੇ ਨਾਲ ਵੱਡੀਆਂ ਖਬਰਾਂ ਲੈ ਕੇ ਪੇਸ਼ ਹੋਇਆ। ਖਬਰ ਹੈ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਜੋ ਸ਼ਰਾਬ ਘੁਟਾਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ, ਈਡੀ ਨੇ ਦਾਅਵਾ ਕੀਤਾ ਕਿ ਉਹ ਜਾਣਬੁੱਝ ਕੇ ਮਿੱਠੀਆਂ ਚੀਜ਼ਾਂ, ਮਠਿਆਈਆਂ, ਅੰਬ ਖਾ ਰਹੇ ਨੇ ਕਿ ਤਾਂ ਜੋ ਸ਼ੂਗਰ ਦਾ ਉਹਨਾਂ ਦਾ ਲੈਵਲ ਵਧੇ ਤੇ ਉਹਨਾਂ ਨੂੰ ਬੇਲ ਮਿਲ ਸਕੇ। ਔਰ ਦੂਜੀ ਖਬਰ ਸਲਮਾਨ ਖਾਨ ਦੇ ਨਾਲ ਜੁੜੀ ਹੋਈ ਹੈ ਕਿ ਸਲਮਾਨ ਖਾਨ ਦੇ ਗੈਲੈਕਸੀ ਅਪਾਰਟਮੈਂਟ ਤੇ ਜਿਨ੍ਹਾਂ ਦੋ ਆਰੋਪੀਆਂ ਨੇ ਗੋਲੀਆਂ ਚਲਾਈਆਂ ਸੀ, ਉਹਨਾਂ ਨੇ ਕ੍ਰਾਈਮ ਬ੍ਰਾਂਚ ਨੂੰ ਦੱਸਿਆ ਕਿ ਅਸੀਂ ਸਲਮਾਨ ਖਾਨ ਨੂੰ ਮਾਰਨ ਦੇ ਲਈ ਨਹੀਂ ਚਲਾਈਆਂ ਗੋਲੀਆਂ, ਅਸੀਂ ਸਲਮਾਨ ਖਾਨ ਨੂੰ ਸਿਰਫ ਡਰਾਉਣਾ ਚਾਹੁੰਦੇ ਸੀ ਤੇ ਇਹ ਨਿਸ਼ਾਨਾ ਉਸ ਨੂੰ ਸਿਰਫ ਡਰਾਉਣ ਦੇ ਲਈ ਲਗਾਇਆ ਗਿਆ ਸੀ। ਔਰ ਤੀਜੀ ਖਬਰ ਵੱਡੀ ਨਿਕਲ ਕੇ ਇਹ ਆ ਰਹੀ ਹੈ ਕਿ ਸਰਕਾਰ ਦੇ ਨਿਸ਼ਾਨੇ ਤੇ ਆਈ ਸਭ ਤੋਂ ਵੱਡੀ ਨੈਸਲੇ ਕੰਪਨੀ। ਇੱਕ ਰਿਪੋਰਟ ਨੇ ਦਾਅਵਾ ਕੀਤਾ ਕਿ ਨੈਸਲੇ ਕੰਪਨੀ ਬੇਬੀ ਫੂਡ ਦੇ ਵਿੱਚ ਖੰਡ ਮਿਲਾ ਕੇ ਵੇਚ ਰਹੀ ਹੈ। ਸਰਕਾਰ ਦੇ ਨਿਸ਼ਾਨੇ ਤੇ ਆਈ ਹੈ ਵੱਡੀ ਕੰਪਨੀ ਨੈਸਲੇ ਕਿ ਉਹ ਬੇਬੀ ਫੂਡ ਦੇ ਵਿੱਚ ਖੰਡ ਮਿਲਾ ਕੇ ਵੇਚ ਰਹੇ ਨੇ। ਇਸੇ ਤਰ੍ਹਾਂ ਦੀਆਂ ਹੈਡਲਾਈਨ ਖਬਰਾਂ ਦੇਖਣ ਦੇ ਲਈ ਸਾਡੇ DDS channel news ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।